ਲਵਾੜੀਆਂ ਤੇਰੇ, ਘਰ ਰਹਿਣ ਵਾਸਤੇ ਨੀ ਮੀਰਾ ਮਹਿਲ ਮਾੜੀਆਂ ਤੇਰੇ, ਘਰ ਰਹਿਣ ਵਾਸਤੇ ਨੀ ਮੀਰਾ ਮਹਿਲ ਮਾੜੀਆਂ ਤੇਰੇ। ਮੈਨੂੰ ਵਰਜੀ ਨਾ ਮਾਏ ਨੀ, ਹੋਣੇ ਭੁੰਜੇ ਆਸਣ ਮੇਰੇ। ਮੈਨੂੰ ਵਰਜੀ ਨਾ ਮਾਏ ਨੀ, ਹੋਣੇ ਭੁੰਜੇ ਆਸਣ ਮੇਰੇ। ਮੈਨੂੰ ਵਰਜਣ ਮਾਏ ਨੀ, ਹੋਣੇ ਭੁੰਜੇ।
ਸਾਨੂੰ ਰੱਖ ਚਰਨਾਂ ਦੇ ਨੇੜੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ।
ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ।
ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ।
ਨਾਮ ਤੇਰੇ ਦੀ ਚੜ੍ਹੀ ਖੁਮਾਰੀ, ਨਾਮ ਤੇਰੇ ਦੀ ਚੜ੍ਹੀ ਖੁਮਾਰੀ।
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ।
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ, ਰੋਸ਼ਨ ਹੋ ਗਈ ਜ਼ਿੰਦਗੀ ਸਾਰੀ।
ਸਭ ਮਿਲ ਕੇ ਖੁਸ਼ੀਆਂ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਣਾ ਚੇਤ ਨ ਆਵੈ। ਬਹੁਤ ਜਨਮ ਵਿਛੜੇ ਤੇ ਮਾਧੋ।
ਨੀਤ ਲੋ ਰਸਨਾ ਸਾਧ, ਲਪਟ ਕਪਟ ਗ੍ਰਹਿ ਵੇਦਿਆ, ਮਿਥਿਆ ਵਿਖਿਆਤ।
ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਹੋਰ ਭਾਜੀ ਕਿੱਦਾਂ ਜੀ? ਭਾਜੀ ਠੀਕ ਆ? ਚਲੋ ਵਧੀਆ। ਤੇ ਉਹ ਜਿਹੜੇ ਜਿਹੜੇ ਬਹਿ ਗਏ ਨਾ ਇੱਧਰ ਬੁਲਾ ਦਿਓ। ਇਦਾਂ ਗੱਲ ਦੇਖੋ ਕਿੰਨਾ ਉਹਦੇ ਅੰਦਰ ਸੀ।
ਉਹ ਕੰਮ ਤੇ ਆ, ਵਿਹਲੇ ਕੰਮ ਤੇ ਹੁੰਦਾ।
ਮੰਡੀ ਜਾਣੀ ਕੱਲ ਕੱਲ ਸਾਰੀ ਜਾਣੀ ਚੱਲੀ ਗਿਆ।
ਇੰਟਰਸਟ ਹੈਗੇ ਆ।
ਘੁੰਮਣਾ ਮੈਂ ਵਿੱਚ ਘੁਮਾ ਦੇ ਨਾਲੇ। ਚਲੋ ਚਾਹ ਵਿੱਚ ਘੁੰਮਣਾ ਸਾਰੇ।
ਤਾਂ ਬੋਲਣਾ ਨਹੀਂ ਭਰਾਵਾ, ਵੀਡੀਓ ਬਣਾਉਂਦਾ ਸਾਡਾ ਛੋਟਾ ਭਰਾ ਵਧੀਆ ਮੁੰਡਾ ਹੈ।
ਨਹੀਂ ਬਾਬਾ ਜੀ।
ਲੈ ਵੇ, ਉਹ ਕਹਿੰਦੇ ਵੇ ਜਿਹੜੇ ਬੱਚੇ ਸ਼ਬਦ ਲਾਦੇ
ਦੇਖੋ ਕਿੱਦਾਂ ਮੰਨ
ਆਹ ਨਹੀਂ ਸਾਰਾ।
ਹੋਰ ਛਕੋ।